ਭਾਈ, ਇਹ ਲੱਕੜੀ ਇਕੱਠੀਆਂ ਕਰ ਲਾ ਤੂੰ।
ਆ ਕਿੰਨੇ ਤੇ ਇੱਧਰ?
ਲੜੇ ਚੋਗ।
ਇਹ ਦੇਖਿਆ ਕਿੱਥੇ ਤੇ ਲਾਇਆ, ਕਿੰਨੇ ਤੇ ਲਾਇਆ?
ਨਹੀਂ ਨਹੀਂ, ਐ ਮੂੰਹ ਰੱਖੋ।
ਆ ਕਿੰਨੇ ਫੁੱਟ ਤੇ ਦੱਸਾਂ? ਦਸ ਫੁੱਟ ਛੱਡ ਦੇ। ਸੱਤਰ ਇੱਥੇ,
ਮੈਨੂੰ ਘੁਮਾ ਦੇ, ਬਾਅਦ 'ਚ ਹੁਣ ਬੋਲ ਦੂੰਗਾ।
ਸੱਤਰ ਤੇ ਇਕਿਆਸੀ ਦੇ ਕਰ, ਅੱਸੀ ਦੇ, ਅੱਸੀ ਦੇ,
ਪਰ ਫਿਰ ਵੀ ਪਾਣੀ ਜ਼ਿਆਦਾ ਇਧਰ ਆਲੇ ਦੁਆਲੇ ਗਿਰ ਜਾਂਦਾ।
ਮਾਰਦੇ ਮਾਰਦੇ ਇੱਥੇ ਦੱਸ ਦੇਖੀ ਕਿੰਨਾ ਫੁੱਟ ਹੈ? ਅੱਸੀ ਦੇ। ਹਾਂ, ਬਾਕੀ ਆ ਜੁੜੀਆਂ ਪੱਟਦੇ ਵਿੱਚ, ਜੁੜੀਆਂ ਪੱਟਦੇ।
ਅੱਸੀ ਹੈ ਤਾਂ ਨੱਬੇ ਦੇ।
ਧੰਨਵਾਦ ਜੀ। ਅੱਜ ਅਸੀਂ ਪਿੰਡ ਦਰਿਆਪੁਰ ਦੇ ਵਿੱਚ ਲੀਗਲ ਸਰਵਿਸ ਅਥਾਰਟੀ ਸ਼ਹੀਦ ਭਗਤ ਸਿੰਘ ਨਗਰ ਦੀ ਤਰਫੋਂ ਪੁੱਜੇ ਹਾਂ। ਬਹੁਤ ਹੀ ਸਤਿਕਾਰਯੋਗ ਮਾਨਯੋਗ ਸੈਸ਼ਨ ਜੱਜ ਸਾਹਿਬ, ਚੇਅਰਪਰਸਨ ਕਾਨੂੰਨੀ ਸੇਵਾਵਾਂ ਅਥਾਰਟੀ ਸ਼ਹੀਦ ਭਗਤ ਸਿੰਘ ਨਗਰ ਮੈਡਮ ਪ੍ਰਿਆ ਸੂਦ ਜੀ ਤੇ ਬਹੁਤ ਹੀ ਸਤਿਕਾਰਯੋਗ ਡਾਕਟਰ ਅਮਨਦੀਪ ਜੀ, ਸਾਡੇ ਸੀਐਮ ਸਾਹਿਬ, ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸ਼ਹੀਦ ਭਗਤ ਸਿੰਘ ਨਗਰ ਜੀਆਂ ਦੇ ਹੁਕਮਾਂ ਦੇ ਨਾਲ ਪੂਰੇ ਜ਼ਿਲ੍ਹੇ ਦੇ ਵਿੱਚ ਪਲਾਂਟੇਸ਼ਨ ਦਾ ਜਿਹੜਾ ਕੰਮ ਆ, ਉਹ ਵਾਤਾਵਰਣ ਦਿਵਸ ਤੋਂ ਸ਼ੁਰੂ ਕੀਤਾ ਗਿਆ ਆ। ਤੇ ਇਸ ਸੰਬੰਧ ਵਿੱਚ ਅਸੀਂ ਦਰਿਆਪੁਰ ਦੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਗ੍ਰਾਮ ਪੰਚਾਇਤ ਦੇ ਸਹਿਯੋਗ ਦੇ ਨਾਲ ਔਰ ਇੱਥੋਂ ਦੀ ਨੈਸ਼ਨਲ ਲੇਬਰ ਆਰਗੇਨਾਈਜੇਸ਼ਨ ਯੂਨਿਟ ਦੇ ਸਹਿਯੋਗ ਦੇ ਨਾਲ ਪਲਾਂਟੇਸ਼ਨ ਦਾ ਕੰਮ ਸ਼ੁਰੂ ਕਰਨ ਜਾ ਰਹੇ ਹਾਂ। ਇਸ ਛੱਪੜ ਉੱਤੇ ਕਰੀਬ ਦੋ ਸੌ ਜਿਹੜਾ ਰੁੱਖ ਉਹ ਲਾਇਆ ਜਾਣਾ ਤੇ ਭਾਵੇਂ ਕਿ ਇਸ ਪਿੰਡ ਦੇ ਵਿੱਚ ਪੰਜਾਹ ਜਿਹੜੇ ਬੂਟੇ ਆ, ਜੋ ਸ਼ਡਿਊਲ ਦੇ ਮੁਤਾਬਕ ਪੰਜਾਹ ਬੂਟੇ ਪਿੰਡ ਵਾਸਤੇ ਔਰ ਪੈਂਤੀ ਬੂਟੇ ਜਿਹੜੇ ਸਕੂਲ ਵਾਸਤੇ ਹੈਗੇ ਆ, ਪਰ ਫਿਰ ਵੀ ਅਸੀਂ ਮਾਨਯੋਗ ਜੱਜ ਸਾਹਿਬ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਉੱਥੇ ਵੱਧ ਬੂਟੇ ਜਿਹੜੇ ਇੱਥੇ ਪ੍ਰਦਾਨ ਕੀਤੇ ਜਾਣ, ਤਾਂ ਕਿ ਇਸ ਪਿੰਡ ਦਾ ਜਿਹੜਾ ਛੱਪੜ ਦਾ ਇਹ ਕੰਮ ਆ, ਇਹ ਵਧੀਆ ਤਰੀਕੇ ਨਾਲ ਹੋ ਸਕੇ ਔਰ ਇਸ ਜਿੱਥੇ ਕਿ ਸਜਾਵਟ ਬਣੇਗੀ, ਉੱਥੇ ਵਾਤਾਵਰਣ ਦੇ ਲਈ ਔਰ ਵਧੀਆ ਦਿੱਖ ਬਣੇਗੀ। ਤੇ ਮੈਂ ਧੰਨਵਾਦ ਕਰਦਾ ਇੱਥੋਂ ਦੇ ਨਗਰ ਨਿਵਾਸੀਆਂ ਦਾ ਤੇ ਨੌਜਵਾਨਾਂ ਦਾ ਔਰ ਖਾਸ ਕਰਕੇ ਗ੍ਰਾਮ ਪੰਚਾਇਤ ਦਾ, ਜਿਹੜੇ ਸਾਨੂੰ ਸਹਿਯੋਗ ਕਰ ਰਹੇ ਆ। ਧੰਨਵਾਦ ਜੀ।